ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕੀ ਤਰੀਕ ਨੂੰ ਜਗਰਾਉਂ ਦੇ ਵਿੱਚ ਮਹਾ ਪੰਚਾਇਤ ਕੀਤੀ ਜਾਵੇਗੀ, ਜਿਸ ਦੇ ਵਿੱਚ ਸਾਰੇ ਪੰਜਾਬ ਦੇ ਔਰ ਭਾਰਤ ਦੇ ਕਹਿ ਲਈਏ ਕਿਸਾਨ ਜਥੇਬੰਦੀਆਂ ਦੇ ਆਗੂ ਸ਼ਮੂਲੀਅਤ ਕਰਨਗੇ ਔਰ ਕਿਸ ਤਰੀਕੇ ਦੇ ਨਾਲ bjp ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਕਿਹੜੀ ਜਿਹੜਾ ਸਟ੍ਰੈਟਜੀ ਵਰਤ ਰਹੇ ਉਹਨਾਂ ਨੂੰ ਵਿਰੋਧ ਕਰਨ ਦੇ ਲਈ। ਤੇ ਸਾਡੇ ਨਾਲ Balbir Singh Rajewal ਨੇ। ਰਾਜੇਵਾਲ ਸਾਹਿਬ, ਕਿਸ ਤਰੀਕੇ ਨਾਲ ਵਿਰੋਧ ਕਰਨਾ ਹੁਣ ਤੁਸੀਂ bjp ਦਾ? ਪਿੰਡਾਂ ਪਿੰਡਾਂ ਦੇ ਵਿੱਚ ਪਹਿਲਾਂ ਹੀ ਵਿਰੋਧ ਹੋ ਰਿਹਾ, ਕਾਲੀਆਂ ਝੰਡੀਆਂ ਵਿਖਾਈਆਂ ਜਾ ਰਹੀਆਂ ਔਰ ਅੰਮ੍ਰਿਤਸਰ ਦੇ ਵਿੱਚ ਤਾਂ ਇੱਕ ਜਗ੍ਹਾ ਦੇ ਉੱਪਰ ਟਕਰਾਅ ਵੀ ਹੋਇਆ ਆਪਸ 'ਚ।
ਨਹੀਂ, ਇਸੇ ਕਰਕੇ ਅਸੀਂ ਅੱਜ ਫੈਸਲਾ ਕੀਤਾ ਵੀ ਅਸੀਂ ਟਕਰਾਅ ਕਿਤੇ ਨਹੀਂ ਕਰਨਾ, ਵਾਇਲੈਂਸ ਕਿਸੇ ਕੀਮਤ ਤੇ ਨਹੀਂ ਆਉਣ ਦੇਣਾ। ਔਰ ਅਸੀਂ ਫੋਕਸ ਬਦਲਿਆ ਵੀ ਹੁਣ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਕਹੋ ਪਿੰਡ ਘੇਰਨੇ ਇਹਨਾਂ ਨੂੰ, ਪਿੰਡਾਂ ਦੇ ਲੋਕ ਘੇਰਨ, ਇਹਨਾਂ ਤੇ ਸਵਾਲ ਕਰਨ। ਪਹਿਲਾਂ ਅਸੀਂ ਗਿਆਰਾਂ ਸਵਾਲ bjp ਦੇ ਨੇ, ਅਸੀਂ ਦੋ ਚਾਰ ਦਿਨਾਂ ਵਿੱਚ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦੇ ਵੀ ਕੁਝ ਸਵਾਲ ਜਾਰੀ ਕਰਾਂਗੇ, ਉਹਨਾਂ ਤੇ ਵੀ ਸਵਾਲ ਕਰਾਂਗੇ। ਔਰ ਅਸੀਂ ਇਹ ਕਿਹਾ ਵੀ ਕੰਪਲੀਟਲੀ ਪੀਸਫੁਲ ਰਹਿਣਾ। ਜਿਸ ਤਰ੍ਹਾਂ ਕੁਝ bjp ਦੇ ਕੈਂਡੀਡੇਟ ਇੱਦਾਂ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਵੇਂ ਜਾਤੀਵਾਦ ਦਾ ਸਵਾਲ ਹੁੰਦਾ, ਅਸੀਂ ਨਾ ਇਹ ਜਾਤੀਵਾਦ ਦਾ ਬਣਨ ਦਿਆਂਗੇ, ਨਾ ਧਰਮ ਦਾ ਬਣਨ ਦਿਆਂਗੇ, ਉਹਨਾਂ ਨੂੰ ਵੋਟ ਪੋਲਰਾਈਜੇਸ਼ਨ ਦਾ ਮੌਕਾ ਨਹੀਂ ਦਿਆਂਗੇ। ਇਹ ਸਾਨੂੰ ਅਸੀਂ ਬੜੇ ਕੌਸ਼ੀਅਸ ਹੈ ਇਸ ਮਾਮਲੇ 'ਚ।
ਰਾਜੇਵਾਲ ਸਾਹਿਬ, ਇੱਕ ਅੰਮ੍ਰਿਤਸਰ ਚੋਂ ਕੇਸ ਆਇਆ ਸੀ ਜਦੋਂ ਕਹਿੰਦੇ ਸੀ ਵੀ ਅਸੀਂ ਧਾਰਮਿਕ ਸਥਾਨ ਤੇ ਜਾਣਾ ਸੀ, bjp ਦੇ ਆਗੂ ਨੇ ਉਹਨਾਂ ਨੂੰ ਉੱਥੋਂ ਰੋਕਿਆ ਗਿਆ।
ਧਾਰਮਿਕ ਸਥਾਨ ਤਾਂ ਜਿਹੜਾ ਨਵਾਂ ਮਾਡਲ ਕੋਡ ਆਫ ਕੰਡਕਟ ਹੈ ਇਲੈਕਸ਼ਨ ਦਾ, ਇਲੈਕਸ਼ਨ ਕੋਡ, ਉਹਦੇ ਮੁਤਾਬਕ ਧਾਰਮਿਕ ਸਥਾਨ 'ਚ ਤਾਂ ਕੋਈ ਪ੍ਰਚਾਰ ਹੀ ਨਹੀਂ ਕਰ ਸਕਦੇ, ਉਹਨਾਂ ਨੂੰ ਕੌਣ ਰੋਕ ਸਕਦਾ ਉੱਥੇ? ਉਹ ਐਵੇਂ ਗੁੰਮਰਾਹ ਕਰਦੇ ਨੇ ਉੱਥੇ, ਨਾ ਉਹ ਇਲੈਕਸ਼ਨ ਦੀ ਗੱਲ ਕਰ ਸਕਦੇ ਨੇ। ਧਾਰਮਿਕ ਸਥਾਨ 'ਤੇ ਜੋ ਮਰਜ਼ੀ ਜਾਣ, ਉਹਨਾਂ ਦੀ ਜੋ ਆਸਥਾ, ਸਾਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ, ਅਸੀਂ ਉਹਨਾਂ ਨੂੰ ਉੱਥੋਂ ਬਿਲਕੁਲ ਨਹੀਂ ਰੋਕਾਂਗੇ।
ਔਰ ਜੇਕਰ ਹੁਣ ਗੱਲ ਕਰੀਏ ਤਾਂ ਹੁਣ ਪਿੰਡਾਂ ਦੇ ਵਿੱਚ ਇੱਕ ਤੁਸੀਂ ਦੱਸਿਆ ਵੀ ਇੱਕ ਲੱਖ ਪੋਸਟਰ ਬਣਾਇਆ bjp ਦਾ ਵਿਰੋਧ ਕਰਨਾ, ਜਦੋਂ bjp ਦਾ ਵਿਰੋਧ ਇਕੱਲੀ bjp ਪਾਰਟੀ ਦਾ ਹੀ ਹੋਊਗਾ ਜਾਂ ਬਾਕੀ ਪਾਰਟੀਆਂ ਨੂੰ ਵੀ ਨਾਲ ਵਿੱਚ ਲਿਆ ਜਾਣਾ?
ਨਹੀਂ, ਅਸੀਂ ਸਵਾਲ ਕਰਾਂਗੇ ਆਮ ਆਦਮੀ ਪਾਰਟੀ 'ਤੇ ਵੀ, ਪਰ ਵਿਰੋਧ ਕਰਨ ਵੇਲੇ ਅਸੀਂ ਕਿਹਾ ਸੀ ਸਾਡਾ ਨਿਸ਼ਾਨਾ ਸਿਰਫ bjp ਹੈ, ਜਿਹਨੇ ਬਹੁਤ ਜ਼ਿਆਦਤੀ ਅਨਡੈਮੋਕ੍ਰੈਟਿਕ ਕੰਮ ਕੀਤੇ ਆ, ਕਨਸਟੀਟਿਊਸ਼ਨ ਉਹ ਬਦਲਣਾ ਚਾਹੁੰਦੇ ਨੇ, ਉਹ ਇਸ ਦੇਸ਼ ਵਿੱਚ ਹਿੰਦੂ ਰਾਸ਼ਟਰ ਲਾਗੂ ਕਰਨਾ ਚਾਹੁੰਦੇ ਨੇ, ਦੇਸ਼ ਨੂੰ ਗੁੰਮਰਾਹ ਕਰਕੇ ਕਿਸਾਨਾਂ ਨੂੰ ਖ ਖਤਮ ਕਰਨਾ ਚਾਹੁੰਦੇ ਨੇ, ਕਾਰਪੋਰੇਟ ਐਗਰੀਕਲਚਰ ਵਾਲੇ ਪਾਸੇ ਨੂੰ ਹਾਲੇ ਵੀ ਵੱਧ ਰਹੇ ਨੇ। ਤੋ ਇਸ ਕਰਕੇ ਸਾਡੇ ਲਈ bjp ਨੂੰ ਹਰਾਉਣਾ ਸਭ ਤੋਂ ਜ਼ਰੂਰੀ ਹੈ। ਅਸੀਂ ਉਹਨੂੰ ਹਰਾਉਣ ਵਾਸਤੇ ਅਸੀਂ ਕਿਹਾ ਲੋਕਾਂ ਨੂੰ ਇਹ ਹੈ ਵੀ ਜਿਹੜਾ ਕੈਂਡੀਡੇਟ bjp ਨੂੰ ਹਰਾਉਣ ਦੀ ਕਪੈਸਿਟੀ 'ਚ ਹੈ, ਆਪਣਾ ਵੋਟ bjp ਨੂੰ ਛੱਡ ਕੇ ਨੈਕਸਟ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਦਿਓ।
ਕਿਉਂਕਿ ਚਰਚਾ ਇਹ ਵੀ ਹੈ ਵੀ bjp ਵਾਲਿਆਂ ਦੇ ਵੀ ਤੁਸੀਂ ਸਾਡਾ ਇਸ ਤਰ੍ਹਾਂ ਵਿਰੋਧ ਕਿਉਂ ਕਰਦੇ ਹੋ, ਜਾਂ ਤਾਂ ਬੈਠ ਕੇ ਮਸਲੇ ਦਾ ਹੱਲ ਕਰੋ ਜਾਂ ਫਿਰ ਇਲੈਕਸ਼ਨਾਂ ਦੇ ਵਿੱਚ ਆ ਜਾਓ, ਉੱਥੇ ਦੇਖ ਲਾਂਗੇ ਕਿਹੜਾ ਬੰਦਾ ਸਹੀ ਹੈ।
ਮੈਨੂੰ ਇੱਕ ਦੱਸਿਓ, ਉਹ ਇਸ ਗੱਲ ਦਾ ਇੱਧਰ ਉੱਧਰ ਘੁਮਾਉਂਦੇ ਕਿਉਂ ਨੇ? ਇਸ ਗੱਲ ਦਾ ਜਵਾਬ ਦੇਣ ਵੀ ਮੇਰਾ ਕੰਸਟੀਟਿਊਸ਼ਨਲ ਰਾਈਟ ਹੈ ਵੀ ਮੈਂ ਪੀਸਫੁਲ ਪ੍ਰੋਟੈਸਟ ਕਰ ਸਕਦਾ, ਮੇਰਾ ਕੰਸਟੀਟਿਊਸ਼ਨਲ ਰਾਈਟ ਹੈ ਮੈਂ ਨੈਸ਼ਨਲ ਹਾਈਵੇ ਦੇ ਉੱਤੇ ਜਾ ਸਕਦਾ ਬਿਨਾਂ ਕੋਈ ਮੁਸ਼ਕਲ ਖੜ੍ਹੀ ਕੀਤੇ, ਮੇਰਾ ਕੰਸਟੀਟਿਊਸ਼ਨਲ ਰਾਈਟ ਹੈ ਮੈਂ ਆਪਣੀ ਰਾਜਧਾਨੀ ਜਾ ਸਕਦਾ। ਇਹਨਾਂ ਨੇ ਨੈਸ਼ਨਲ ਹਾਈਵੇ ਕਿਉਂ ਬਲੋਕ ਕੀਤੀ ਜੀ? ਸਾਰੇ ਪੰਜਾਬ ਨੂੰ ਕਿਉਂ ਸਾਰੇ ਦੇਸ਼ ਤੋਂ ਅਲੱਗ ਕੀਤਾ? ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ? ਇਹਨਾਂ ਨੂੰ ਸੱਤ ਸੱਤ ਲੇਅਰ ਤੇ ਬਲੌਕੇਜ ਬਲੌਕੇਜ ਖੜੇ ਕਰਨ ਦਾ, ਉਹਨਾਂ 'ਚ ਕਿੱਲ ਗੱਡਣ ਦਾ ਕਿਹਨੇ ਅਧਿਕਾਰ ਦਿੱਤਾ? ਟੋਟਲੀ ਨਵੀਂ ਗੱਲ ਕੀਤੀ ਦੁਨੀਆ 'ਚ ਜਿਹੜੀ ਕਿਤੇ ਨਹੀਂ ਹੁੰਦੀ, ਕਿਸੇ ਡੈਮੋਕ੍ਰੇਸੀ 'ਚ ਨਹੀਂ ਹੁੰਦੀ, ਵੀ ਆਪਣੇ ਕਿਸਾਨਾਂ ਨੂੰ ਉਹਨਾਂ 'ਤੇ ਤਸ਼ੱਦਦ ਕਰੋ, ਫਿਰ ਉਹਨਾਂ 'ਤੇ ਗੋਲੀਆਂ ਚਲਾਓ। ਇਸ ਵੇਲੇ ਜਰਮਨੀ ਦੇ ਵਿੱਚ ਵੀ ਐਜੀਟੇਸ਼ਨ ਚੱਲ ਰਹੀ ਹੈ, ਉੱਥੇ ਫਰਾਂਸ 'ਚ ਵੀ ਚੱਲ ਰਹੀ ਹੈ। Can you imagine we France ਦੇ ਵਿੱਚ ਉੱਥੇ ਦੇ ਕਿਸਾਨਾਂ ਨੇ, ਅਸੀਂ ਤਾਂ ਇਹੋ ਜਿਹਾ ਕੁਝ ਕੀਤਾ ਨਹੀਂ, ਉਹ ਗੋਹੇ ਦੀ ਦੀਆਂ ਭਰ ਕੇ ਟਰਾਲੀਆਂ ਲਿਜਾ ਕੇ ਉਹਨਾਂ ਨੇ ਸੈਕਟਰੀਏਟ ਦੇ ਵਿੱਚ ਸਿੱਟੀਆਂ, ਪਰ ਉੱਥੇ ਵੀ ਫੋਰਸ ਸੀ, ਉਹਨਾਂ ਨੇ ਕਿਸੇ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ। ਤਾਂ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਪੀਸਫੁਲ ਐਜੀਟੇਸ਼ਨ ਕਰਨ ਦਾ, ਇਹਨਾਂ ਨੇ ਸਾਨੂੰ ਕਿਉਂ ਰੋਕਿਆ? ਸਵਾਲ ਇਹੀ ਕਰ ਰਹੇ ਹਾਂ ਨਾ। ਰਾਜ ਭਾਗ ਇਹਨਾਂ ਨੂੰ ਦੇ ਕੇ ਫਿਰ ਤਾਂ ਸਾਡੀ ਇਹਨਾਂ ਨੇ ਗੱਲ ਨਹੀਂ ਸੁਣਨੀ। ਸੱਤਾ ਜਦੋਂ ਹੁੰਦੀ ਹੈ ਫਿਰ ਤਾਂ ਇਹਨਾਂ ਦਾ ਸੱਤ ਅਸਮਾਨ ਚੜ੍ਹਿਆ ਹੁੰਦਾ ਸੋਚਣ ਦਾ ਲਹਿਜਾ। ਤੇ ਹੁਣ ਸਾਡੇ ਕੋਲ ਵੋਟਾਂ ਮੰਗਣ ਆ ਰਹੇ ਹੈ, ਅਸੀਂ ਕਿਉਂ ਦਈਏ ਵੋਟ? ਅਸੀਂ ਉਹਨੂੰ ਸਵਾਲ ਇਹੀ ਪੁੱਛਦੇ ਹਾਂ, why why I should vote for you? ਕਿਉਂ? ਤੇ ਕਿੱਲ ਗੱਡਣ ਵਾਸਤੇ ਵੋਟ ਦਈਏ, ਬੈਰੀਕੇਡ ਖੜੇ ਕਰਨ ਵਾਸਤੇ ਵੋਟ ਦਈਏ, ਡਾਂਗਾ ਖਾਣ ਵਾਸਤੇ ਵੋਟ ਦਈਏ, ਤੁਸੀਂ ਕਾਰਪੋਰੇਟ ਐਗਰੀਕਲਚਰ ਵੱਲ ਵਧ ਰਹੇ ਹੋ ਇਸ ਕਰਕੇ ਵੋਟ ਦਈਏ? ਜੇ ਤੁਸੀਂ ਸਾਰਾ ਕੁਝ ਬਰਬਾਦ ਕਰਨਾ ਚਾਹੁੰਦੇ ਹੋ, ਦੇਸ਼ ਦਾ ਸਾਰਾ ਕੁਝ ਵਿੱਚ ਹੀ ਤੁਰੇ ਜਾ ਰਹੇ ਹੋ, ਇਸ ਕਰਕੇ ਤੁਹਾਨੂੰ ਵੋਟ ਦਈਏ? ਇਹ ਸਵਾਲ ਨੇ ਇਸ ਤਰ੍ਹਾਂ ਦੇ।
ਲੋਕਾਂ ਦੇ ਵਿੱਚ ਤੇ ਚਰਚਾ ਇਹ ਵੀ ਰਸਤਾ ਜਿਹੜਾ ਕਿਸਾਨਾਂ ਨੇ ਬੰਦ ਕੀਤਾ, ਉਹਦਾ ਕੀ ਹੱਲ ਹੈ? ਹੁਣ ਲੋਕਾਂ ਦੀ ਪਰਸੈਪਸ਼ਨ ਕਿਵੇਂ ਆਪਾਂ ਬਦਲਾਂਗੇ, ਕਿਵੇਂ ਉਹਨੂੰ ਚੇਂਜ ਕਰਾਂਗੇ?
ਇਹਦੇ ਤੇ ਹਾਈ ਕੋਰਟ ਦਾ ਇੱਕ ਜੱਜ ਜਾਂਚ ਕਰ ਰਿਹਾ ਜੋ ਜੋ ਤਸ਼ੱਦਦ ਕੀਤਾ। ਅਸੀਂ ਉਹਦੇ ਅੱਗੇ ਸਵਾਲ ਉਠਾਇਆ ਪਿਛਲੀ ਅਠਾਰਾਂ ਤਾਰੀਖ ਨੂੰ ਵੀ ਸਾਨੂੰ ਦੱਸਿਆ ਜਾਏ ਇਹਨਾਂ ਨੂੰ ਨੈਸ਼ਨਲ ਹਾਈਵੇ ਬਲੌਕ ਕਰਨ ਦਾ ਅਧਿਕਾਰ ਕਿਹਨੇ ਦਿੱਤਾ? ਅਸੀਂ ਤਾਂ ਪੀਸਫੁਲੀ ਜਾ ਰਹੇ ਸੀ ਤੇ ਇਹਨਾਂ ਨੇ ਸਾਨੂੰ ਰੋਕਿਆ ਕਿਉਂ, ਕਿਉਂ ਕਿੱਲ ਗੱਡੇ? ਤੇ ਅਸੀਂ ਨਹੀਂ ਰੋਕਿਆ ਹੋਇਆ, ਕਿਸਾਨਾਂ ਨੇ ਨਾ ਕਦੇ ਰੋਕਿਆ, ਨਾ ਹੁਣ ਰੋਕੇ ਨੇ, ਨਾ ਗਾਂਹ ਰੋਕਣਗੇ। ਇਹ ਤਾਂ ਸਰਕਾਰਾਂ ਨੇ in the name of law and order, ਇਸ ਬਹਾਨੇ ਨਾਲ ਇਹਨਾਂ ਦੇ ਕੋਲ ਸੱਤਾ ਹੈ, ਇਹ ਲੋਕਾਂ ਨਾਲ ਧੱਕਾ ਕਰਦੇ ਨੇ, ਜਿੱਥੇ ਜੀ ਕਰਦਾ ਬੈਰੀਕੇਡ ਲਾ ਕੇ ਰੋਕ ਲੈਂਦੇ ਨੇ। ਇੱਥੇ ਚੰਡੀਗੜ੍ਹ 'ਚ ਕਿਹੜਾ ਸਾਨੂੰ ਵੜਨ ਦਿੰਦੇ ਨੇ? ਕਿੰਨੇ ਸਾਲਾਂ ਤੋਂ ਮੋਹਾਲੀ ਤੋਂ ਸਾਰੇ ਲੋਕੀ, ਜਿੰਨੇ ਆਰਗੇਨਾਈਜੇਸ਼ਨਾਂ ਨੇ, ਜਿੰਨੇ ਪੋਲੀਟੀਕਲ ਪਾਰਟੀਆਂ ਮੋਹਾਲੀ ਤੋਂ ਮੁਜ਼ਾਹਰਾ ਕਰਕੇ ਮੁੜ ਜਾਂਦੀਆਂ, ਅੰਦਰ ਵੜਨ ਨਹੀਂ ਦਿੰਦੇ ਵੀ ਚੰਡੀਗੜ੍ਹ ਵੱਖਰਾ ਹੋ ਗਿਆ ਸਾਡੇ ਲਈ।
ਔਰ ਜੇਕਰ ਹੁਣ ਗੱਲ ਕਰੀਏ ਤਾਂ ਹਰਜੀਤ ਗਰੇਵਾਲ ਵੀ ਇਹੀ ਕਹਿੰਦੇ ਆ ਵੀ ਮੈਂ ਵੀ ਜੱਟ ਦਾ ਪੁੱਤ ਆ, ਕਹਿੰਦੇ ਵੀ ਮੇਰੇ ਨਾਲ ਵੀ ਜੱਟ ਖਲੋਤੇ ਆ।
ਨਾ ਇਹੋ ਜਿਹੇ ਬੰਦੇ ਦਾ ਨਾਂ ਹੀ ਨਾ ਲਓ, ਜੱਟ ਦਾ ਪੁੱਤ ਹੋਣ ਦੇ ਹੋਣ ਦੇ ਨਾਤੇ ਸਾਡੀ ਬਰਾਦਰੀ ਤੇ ਕਲੰਕ ਹੈ ਜਿਹੜਾ ਆਪਣੇ ਹੀ ਭਰਾਵਾਂ ਨੂੰ ਤਸ਼ੱਦਦ ਹੋਣ ਨੂੰ ਵੀ ਜਸਟੀਫਾਈ ਕਰ ਰਿਹਾ। ਉਹਨੂੰ ਕੀ ਕਹੀਏ? ਉਹਨੂੰ ਤਾਂ ਕੋਈ ਕਹਿਣ ਨੂੰ ਵੀ ਜੀ ਨਹੀਂ ਕਰਦਾ।
bjp ਵਾਲੇ ਤਾਂ ਇਹ ਕਹਿੰਦੇ ਆ ਵੀ ਜਿਹੜੇ ਪਰਚਾ ਇੱਥੇ ਧਰਨਾ ਦੇ ਰਹੇ ਉਹ ਕਿਸਾਨ ਹੈ ਨਹੀਂ, ਕਿਸਾਨ ਸਾਡੇ ਨਾਲ ਹੈ, ਵੋਟ ਸਾਡੀ ਕਿਸਾਨਾਂ ਵੱਲ।
ਕਿਸਾਨ ਉਹ ਹੈ ਜਿਹਦਾ ਕੋਈ ਕਰੈਕਟਰ ਨਾ ਹੋਵੇ, ਕਿਸਾਨ ਉਹ ਹੈ ਜਿਹੜਾ ਗਰੇਵਾਲ ਵਰਗਾ ਹੋਵੇ, ਕਿਸਾਨ ਉਹ ਹੈ ਜਿਹੜਾ ਕਿਸਾਨ ਦੇ ਘਰ ਜੰਮ ਕੇ bjp ਦੀ ਸਪੋਰਟ ਕਰੇ, ਜਿਹੜੀ ਜਿਹੜਾ ਹਿੰਦੂ ਰਾਸ਼ਟਰ ਡਿਕਲੇਅਰ ਕਰਨ ਜਾ ਰਿਹਾ। ਕਿਸਾਨ ਉਹ ਹੈ ਜਿਹੜਾ bjp ਦੇ ਵਿੱਚ ਹੋ ਕੇ ਦੇਸ਼ ਦੇ ਸੰਵਿਧਾਨ ਨੂੰ ਬਦਲਣ ਦੀ ਗੱਲ ਕਰੇ। ਕਿਸਾਨ ਉਹ ਹੈ ਜਿਹੜਾ ਝੂਠ ਬੋਲ ਕੇ ਦੇਸ਼ ਦੇ ਸਾਰੇ ਅਸਾਸੇ ਵੇਚੀ ਜਾਏ, ਉਹ ਉਹਨੂੰ ਹਮਾਇਤ ਕਰੇ।
ਅਸੀਂ ਇਹੋ ਜਿਹੇ ਕਿਸਾਨ ਨਹੀਂ ਚਾਹੁੰਦੇ। ਉਹਨਾਂ ਉਹਨਾਂ ਦੇ ਉਹਨਾਂ ਦੇ ਅੱਖਾਂ ਤੇ ਪਰਦਾ ਪਿਆ, ਉਹਨਾਂ ਨੂੰ ਮੁਬਾਰਕ। ਤੇ ਪਰ ਇੱਥੇ ਦਾ ਕਿਸਾਨ ਉਹਨਾਂ ਨੂੰ ਬਿਹਤਰ ਸਮਝਦਾ ਵੀ ਉਹ ਕਿਸ ਤਰ੍ਹਾਂ ਦੇ ਕਿਸਾਨ, ਏਡੇ ਖੁਦਗਰਜ਼, ਇੰਨੇ ਗਏ ਗੁਜ਼ਰੇ, ਜਿਨ੍ਹਾਂ ਦਾ ਕੋਈ ਕਰੈਕਟਰ ਹੀ ਨਹੀਂ ਰਿਹਾ। ਅਨਫੋਰਚੂਨੇਟ ਪਹਿਲੂ ਇਹੀ ਹੈ ਵੀ ਇਸ ਦੇਸ਼ ਦੀ ਜਿਹੜੀ ਪੋਲੀਟੀਕਲ ਹਾਇਰਾਰਕੀ ਹੈ ਨਾ, ਉਹ ਲੋਕਾਂ ਤੋਂ ਕੱਟੀ ਹੋਈ ਆ, ਉਹ ਇੱਕ ਅਲੱਗ ਕਲਾਸ ਬਣ ਗਈ। ਉਹ ਆਮ ਆਮ ਆਦਮੀ ਵਰਗਾ ਜੀਵਨ ਨਹੀਂ ਆ ਉਹਨਾਂ ਦਾ। ਉਹ ਤਾਂ ਸਿਰਫ ਵੋਟਾਂ ਵੇਲੇ ਕਿ ਕੰਸਟੀਟਿਊਸ਼ਨ 'ਚ ਐਸਾ ਪ੍ਰੋਵੀਜ਼ਨ ਹੈ, ਉਹ ਵੋਟਾਂ ਮੰਗਣ ਆਉਂਦੇ ਨੇ ਸੱਤਾ ਹਾਸਲ ਕਰਨ ਵਾਸਤੇ। ਜੇ ਇਹ ਇਹਦੋਂ ਵੀ ਕੋਈ ਹੋਰ ਰਸਤਾ ਨਿਕਲਿਆ ਹੈ, ਉਹਨਾਂ ਨੇ ਬਿਲਕੁਲ ਨਹੀਂ ਪੁੱਛਣਾ ਲੋਕਾਂ ਨੂੰ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਹੁਣ bjp ਦਾ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।